ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਅਤੇ ਸ਼ਹੀਦ ਭਗਤ ਸਿੰਘ ਜਰਨਲਿਸਟ ਐਸੋਸੀਏਸ਼ਨ ਵੱਲੋਂ ਅਮਰੀਕ ਸਰ ਡੀਆਈਜੀ ਬਾਰਡਰ ਰੇਂਜ ਨਾਰਕ ਸਿੰਘ ਨੂੰ ਮੰਗ ਪੱਤਰ ਸੌਂਪਿਆ ਗਿਆ ਐਸੋਸੀਏਸ਼ਨ ਨੇ ਮੰਗ ਕੀਤੀ ਕਿ ਪ੍ਰਧਾਨ ਰঞ্জੀਤ ਸਿੰਘ ਮਸੂਨ ਤੇ ਹੋਏ ਹਮਲੇ ਦੇ ਦੋਸ਼ੀਆਂ ਖਿਲਾਫ ਤੁਰੰਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਜਸਬੀਰ ਸਿੰਘ ਪੱਟੀ ਨੇ ਚੇਤਾਵਨੀ ਦਿੱਤੀ ਕਿ ਜੇਕਰ ਸਮੇਂ ਸਿਰ ਇਨਸਾਫ ਨਾ ਮਿਲੇ ਤਾਂ ਪੱਤਰਕਾਰ ਭਾਈਚਾਰਾ ਡੀਆਈਜੀ ਦਫ਼ਤਰ ਬਾਹਰ ਟਰਨਾ ਦੇਵੇਗਾ ਅਮਰੀਕਾ ਤੋਂ ਜਸਵੀਰ ਸਿੰਘ ਭੋਲਾ ਦੀ ਖਾਸ ਰਿਪੋਰਟ ਜਿਹੜਾ ਮੰਗ ਪੱਤਰ ਦਿੱਤਾ ਗਿਆ ਕੀ ਕਹਣਾ ਦੇ ਵਿੱਚ ਕਹਿੰਦੇ ਆ ਜੀ ਅੱਤਵਾਦ ਦੇ ਖਿਲਾਫ ਦਾ ਵੈਰ ਹੁੰਦਾ ਹੈ ਤੇ ਜਦੋਂ ਕਿਤੇ ਸਿਆਸੀ ਲੀਡਰਾਂ ਦੇ ਜਦੋਂ ਦਿਮਾਗ ਖਰਾਬ ਹੁੰਦੇ ਨੇ ਤਾਂ ਉਹ ਇਹੋ ਜਿਹੀ ਹਰਕਤਾਂ ਕਰਨੀਆਂ ਸ਼ੁਰੂ ਕਰਦੇ ਨੇ ਦੱਸਣਯੋਗ ਹੈ ਵੀ ਪਿਛਲੇ ਸਮੇਂ ਜੋ ਹੜਾ ਆਇਆ ਸੀਗਾ ਉਸ ਹੜ੍ਹ ਦੇ ਦੌਰਾਨ ਅਜਨਾਲਾ ਹਲਕੇ ਦੇ ਵਿੱਚ ਜੋ ਕਿਸਾਨ ਮਜ਼ਦੂਰ ਜਿਹੜੇ ਸੀ ਵੱਡੀ ਗਿਣਤੀ ਦੇ ਵਸ ਪ੍ਰਭਾਵਿਤ ਹੋਏ ਸੀ ਅਤੇ ਉਸ ਦੌਰਾਨ ਜਿੱਥੇ ਇੱਕ ਸਰਕਾਰਾਂ ਦੇ ਜ਼ਿੰਮੇਵਾਰੀ ਮੰਨਣੀ ਜ਼ਾਇਦੀ ਸੀ ਵੀ ਇੱਕ ਲੋੜਵੰਦਾ ਤੱਕ ਰਾਸ਼ਨ ਰਸਤ ਪਹੁੰਚਾਈ ਜਾਵੇ ਉੱਥੇ ਹੀ ਕੁਝ ਨੇਤਾ ਜਾਂ ਸਿਆਸਤਦਾਨ ਇਹ ਹੋ ਜੇ ਸਨ ਵੀ ਇਸੇ ਵਿੱਚ ਵੀ ਆਪਣੀਆਂ ਸਿਆਸੀ ਰੋਟੀਆਂ ਜਿਹੜੀਆਂ ਉਸ ਸਿਕਨ ਚ ਲੱਗੇ ਹੋਏ ਸਨ ਇਹੋ ਜੀ ਇੱਕ ਘਟਨਾ ਜਿਹੜੀ ਰਾਜਾ ਸਾਹਿਬ ਜੀ ਦੇ ਹਲਕਾ ਦੀਨ ਉਹਦੇ ਪਿੰਡ ਜਸਰਾ ਉਰੂ ਵਿਖੇ ਆਈ ਸੀ ਜਿੱਤੇ ਰਣਜੀਤ ਸਿੰਘ ਮਸਾਉਂ ਜੋ ਪ੍ਰਧਾਨ ਚ ਸ਼ਹੀਦ ਪਗਸ ਚਰਨ ਐਸੋਸੀਏਸ਼ਨ ਤੇ ਸੋਨੀਆ ਮਾਨ ਜਿਹਨੂੰ ਹਲਕਾ ਇਨਚਾਰਜ ਆਮ ਆਦਮੀ ਪਾਰਟੀ ਵੱਲੋਂ ਲਗਾਇਆ ਗਿਆ ਹੈ ਉਨ੍ਹਾਂ ਦੇ ਕਰਿੰਦਿਆਂ ਵੱਲੋਂ ਜਾਂ ਉਨ੍ਹਾਂ ਦੇ ਨਜ਼ਦੀਕੀਆਂ ਵੱਲੋਂ ਇਹਨਾਂ ਤੇ ਹਮਲਾ ਕੀਤਾ ਗਿਆ ਸੀਗਾ ਤੇ ਉਸ ਦੀ ਨੂੰ ਅਜ ਮਹੀਨੇ ਤੋਂ ਉੱਪਰ ਹੋ ਚੁੱਕਾ ਹੈ ਇਸ ਦੇ ਵਿੱਚ ਮੁੱਖ ਮੰਤਰੀ ਪੰਜਾਬ ਡੀਜੀਪੀ ਨੂੰ ਮੇਲਸ ਕੀਤੀਆਂ ਗਈਆਂ ਐਸਪੀ ਆਪਰੇਸ਼ਨਸ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਅੱਜ ਡੀਆਈਜੀ ਨਾਨਕ ਸਿੰਘ ਜੀ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਇਹਨੂੰ ਰਿਮਾਈਂਡਰ ਤੇ ਰਿਮਾਈਂਡਰ ਰਿਮਾਈਂਡਰ ਤੇ ਰਿਮਾਈਂਡਰ ਅਸੀਂ ਦੇ ਰਹੇ ਹਾਂ ਕਿਉਂਕਿ ਅਸੀਂ ਇੱਕ ਸਾਬਤ ਕਰਨਾ ਚਾਹੁੰਦੇ ਹਾਂ ਕਿ ਜੇਕਰ ਇੱਕ ਪੱਤਰਕਾਰ ਨੂੰ ਇਸੇ ਤਰ੍ਹਾਂ ਇਨਸਾਫ ਲੈਣਾ ਪੈਂਦਾ ਹੈ ਤੇ ਆਮ ਬੰਦੇ ਦਾ ਕੀ ਹਾਲ ਹੋਵੇਗਾ ਬਾਕੀ ਗੱਲ ਸਿਰਫ ਇਹੋ ਹੈ ਇੱਕ ਚੇਤਾਵਨੀ ਹੈ ਜੋ ਕਿ ਆਉਣ ਵਾਲੇ ਇੱਕ ਬੜੇ ਵੱਡੇ ਇੱਕ ਪਹਚਾਲ ਦਾ ਸੰਕੇਤ ਅਸੀਂ ਦੇਣਾ ਚਾਹਾਂਗੇ ਵੀ ਸਾਰੇ ਪੰਜਾਬ ਦੇ ਵਿੱਚ ਇਸ ਮੁੱਦੇ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰਿਆ ਜਾਵੇਗਾ ਹਰ ਜ਼ਿਲ੍ਹੇ ਦੇ ਡੀਸੀ ਦੇ ਮੰਗ ਪੱਤਰ ਮੰਗ ਪੱਤਰ ਦਿੱਤੇ ਜਾਣਗੇ ਅਤੇ ਸਰਕਾਰ ਦਾ ਜਿਹੜਾ ਪਿੱਟ ਸਿਆਪਾ ਕੀਤਾ ਜਾਵੇਗਾ ਅਸੀਂ ਇੱਕ ਹਫ਼ਤੇ ਦਾ ਸਮਾਂ ਦਿੱਤਾ ਹੈ ਜੇ ਉਸ ਦੌਰਾਨ ਕੋਈ ਨਤੀਜਾ ਨਿਕਲ ਕੇ ਸਾਹਮਣੇ ਆਉਂਦਾ ਹੈ ਤਾਂ ਅਸੀਂ ਕਾਨੂੰਨ ਦੇ ਅਨੁਸਾਰ ਜੋ ਵੀ ਕਾਰਵਾਈ ਬੰਦੀ ਹੋਵੇਗੀ ਉਸ ਦੇ ਵਿੱਚ ਆਪਣੀ ਸਹਿਮਤੀ ਪ੍ਰਗਟ ਕਰਾਂਗੇ ਤੇ ਜਿਸ ਤਰ੍ਹਾਂ ਪੱਤੀ ਸਾਹਿਬ ਨੇ ਦੱਸਿਆ ਹੈ ਵੀ ਫਿਰ ਅਸੀਂ ਆਪਣੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਡੀਆਈਸੀ ਜਿਹੜੇ ਬਾਰਡਰ ਰੇਡ ਦਾ ਦਫ਼ਤਰ ਘੇਰਾਂਗੇ ਤੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਨਾਲ ਦੇ ਨਾਲ ਪ੍ਰਦਰਸ਼ਨ ਚੱਲਣਗੇ ਤੇ ਉਸ ਦੇ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਉਹ ਸਿੱਧੇ ਰੂਪ ਵਿੱਚ ਜ਼ਿੰਮੇਵਾਰ ਹੋਵੇਗੀ ਧੰਨਵਾਦ ਤਾਂ ਅੰਤਰ ਜਿਹੜਾ ਅੱਜ ਮੰਗ ਪੱਤਰ ਦਿੱਤਾ ਗਿਆ ਉਹ ਕਹਿਣਾ ਵਿੱਚ ਮੰਗ ਪੱਤਰ ਦਿੱਤਾ ਗਿਆ ਜੀ ਪੱਤਰਕਰ ਭਾਈਚਾਰੇ ਦੇ ਸਾਡੇ ਇੱਕ ਆਪਣੇ ਪ੍ਰਧਾਨ ਨੇ ਰਣਜੀਤ ਸਿੰਘ ਮਸਾਹਣ ਜਿਨ੍ਹਾਂ ਦੇ ਉੱਤੇ ਇੱਕ ਗੁੰਡਾਗਰਦੀ ਕੀਤੀ ਗਈ ਇੱਕ ਆਮ ਆਦੀ ਪਾਰਟੀ ਦੀ ਲੀਡਰ ਦੇ ਇੱਕ ਇਸ਼ਾਰਿਆਂ ਦੇ ਉੱਤੇ ਇਹ ਸਤੰਬਰ 4 ਦੀ ਘਟਨਾ ਜੀ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਮੰਗ ਪੱਤਰ ਹੀ ਵੀ ਦੇ ਚੁੱਕੇ ਹਾਂ ਡੀਐਸਟੀ ਐਸਟੀ ਹੁੰਦੇ ਸੀ ਗੁਰਮੀਤ ਸਿੰਘ ਹੋਰੀ ਐਸਐਸਪੀ ਨੂੰ ਮਿਲਣਾ ਨਹੀਂ ਆਇਆ ਤੇ 24 ਸਤੰਬਰ ਨੂੰ ਇਹਨਾਂ ਨੇ ਮੰਗ ਪੱਤਰ ਦਿੱਤਾ ਸੀ ਡੀਐਸਪੀ ਨੂੰ ਮਾਰਕ ਕਰ ਦਿੱਤੀ ਜੇ ਤੇ ਡੀਐਸਪੀ ਦਾ ਇੰਨਾ ਕੁ ਦਿਮਾਗ ਖਰਾਬ ਹੋ ਰਾਇਆ ਸਾਂਸੀ ਦੇ ਤੱਕ ਬੰਦਾ ਨਹੀਂ ਬੁਲਾਇਆ ਸਾਡਾ ਅੱਜ ਤੱਕ ਪੁੱਛਿਆ ਨਹੀਂ ਕਿਸੇ ਨੇ ਅਜੇ ਤੱਕ ਅੱਜ ਅਸੀਂ ਡੀਆਈ ਸਾਹਿਬ ਨੂੰ ਮਿਲੇ ਨਾਨਕ ਸਿੰਘ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਤੁਸੀਂ ਚਿੰਤਾ ਨਾ ਕਰੋ ਇੱਥੇ ਕਾਰਵਾਈ ਅਵਸ਼ਅ ਹੋਏਗੀ ਹੁਣ ਜੇ ਅਵਾਦ ਕੋਈ ਕਾਰਵਾਈ ਨਹੀਂ ਹੁੰਦੀ ਜੇ ਸਾਡੇ ਕੋਲ ਰਸਤਾ ਫਿਰ ਇੱਕੋ ਬਚਿਆ ਸੰਘਰਸ਼ ਦਾ ਉਹ ਸੰਘਰਸ਼ ਫਿਰ ਡੀਆਈ ਦੇ ਦਫ਼ਤਰ ਦੇ ਬਾਹਰ ਹੀ ਅਸੀਂ ਕਰਾਂਗੇ ਤੇ ਉੱਥੇ ਹੀ ਫਿਰ ਧਰਨਾ ਦੇਵਾਂਗੇ ਉੱਥੇ ਸਭ ਕੁਝ ਕਰਾਂਗੇ ਟੈਂਡ ਛੰਡੇ ਲਾਦਾਂਗੇ ਉੱਥੇ ਜਿੱਥੇ ਸਾਡਾ ਫੈਸਲਾ ਨਿਰੰਤਰ ਅਸੀਂ ਉਹ ਕੰਮ ਆਪਣੇ ਅਸੀਂ ਇਨਸਾਫ ਚਾਹੁੰਦੇ ਅਸੀਂ ਕਿਸੇ ਦੇ ਖਿਲਾਫ ਨਹੀਂ ਇਸ ਕਰਕੇ ਸਾਡੀ ਮੰਗ ਇੱਕੋ ਹੀ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜਿਹੜੇ ਬੰਦਿਆਂ ਨੇ ਜ਼ਿਆਸਤੀ ਕੀਤੀ ਉਹਨਾਂ ਖਿਲਾਫ ਕਾਰਵਾਈ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਕੀਤੀ ਜਾਣੀ ਚਾਹੀਦੀ ਆ ਤੇ ਜੇ ਹੁਣ ਵੀ ਕਾਰਵਾਈ ਨਾ ਹੋਈ ਤੇ ਫਿਰ ਇੱਕ ਹਫ਼ਤੇ ਦਾ ਟਾਈਮ ਦਿੰਦੇ ਅਸੀਂ ਇੱਕ ਹਫ਼ਤੇ ਬਾਅਦ ਫਿਰ ਬਕਾਇਦਾ ਤੌਰ ਤੇ ਆਪਣੇ ਟਿਵਰ ਅਸੀਂ ਵਿਖਾਵਾਂਗੇ ਜਿਹੜੇ ਪੱਤਰਕਾਰ ਵਿਖਾਉਂਦੇ ਹੁੰਦੇ ਨੇ ਕਿ ਅਖਬਾਰਾਂ ਦੇ ਵਿੱਚ ਵੀ ਆਵਾਂਗੇ ਤੇ ਬਕਾਇਦਾ ਟੀਵੀ ਮੀਡੀਆ 'ਚ ਜਾਵਾਂਗੇ ਨਾਲ ਧਰਨਾ ਵੀ ਦੇਵਾਂਗੇ ਅਸੀਂ ਜੇ ਪੱਤਰਕਾਰ ਨੂੰ ਧਰਨੇ ਦੇ ਕੇ ਇਨਸਾਫ ਲੈਣ ਦੀ ਲੋੜ ਪਵੇ ਤੇ ਫਿਰ ਮੇਰੇ ਖਿਆਲ ਵੀ ਲਾਹ ਤਾਂ ਤਪੜਸੋ ਫਿਰ